ਤੇ ਹੁਣ ਜਿਹੜੀ ਤੁਲਾ ਰਾਸ਼ੀ ਆ, ਤੁਲਾ ਰਾਸ਼ੀ ਨੜਿਨਵੇਂ ਪਰਸੈਂਟ ਚਾਂਸ ਬਣ ਗਏ ਵੀਰੇ, ਕਿਉਂਕਿ ਮਿਥਨ 'ਚ ਨਾਮ ਹੋ ਗਿਆ।
ਹੂੰ
ਹੁਣ ਤੁਲਾ ਰਾਸ਼ੀ ਨੜਿਨਵੇਂ ਪਰਸੈਂਟ ਚਾਂਸ ਨੇ ਪੰਜਾਬ ਸਰਕਾਰ ਦਾ ਹੋਲੀ ਬੰਪਰ ਨਿਕਲਦੇ।
ਅੱਛਾ, ਹੋਲੀ ਬੰਪਰ ਨਿਕਲਣ ਦੇ ਚਾਂਸ ਹੈਗਾ ਤੁਲਾ ਰਾਸ਼ੀ 'ਚ।
ਹਾਂਜੀ ਹਾਂਜੀ ਤੁਲਾ ਰਾਸ਼ੀ 'ਚ ਬਾਈ ਮਾਰਚ ਨੂੰ।
ਲੈ ਵੀ ਤੁਲਾ ਰਾਸ਼ੀ ਵਾਲੋ ਖਿੱਚ ਲਓ ਤਿਆਰੀਆਂ ਬਾਈ ਹਨਾ, ਤੇ ਤੁਹਾਨੂੰ ਹੀ ਨਿਕਲਣਾ ਨਾਮ।
ਤੇ ਇਸ ਤੋਂ ਹਾਂਜੀ ਇਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਇਹ ਨਾ ਸਮਝੋ ਇਕੱਲਾ ਢਾਈ ਕਰੋੜ ਹੈ ਜੀ। ਉਸ ਤੋਂ ਬਾਅਦ ਵਿੱਚ ਵੀਹ ਵੀਹ ਲੱਖ ਰੁਪਏ ਦੇ ਪੰਜ ਨਾਮ ਨੇ, ਦਸ ਦਸ ਲੱਖ ਦੇ ਪੰਜ ਨਾਮ ਨੇ ਤੇ ਪੰਜ ਪੰਜ ਲੱਖ ਦੇ ਪੰਜ ਨਾਮ ਨੇ ਤੇ ਹੋਰ ਵੀ ਅਨੇਕਾਂ ਦਿਲ ਖਿੱਚਵੇਂ ਨਾਮ।
ਇਹ ਬਹੁਤ ਵੱਡਾ ਬੰਪਰ ਆ ਗਿਆ ਹਨਾ,
ਹਾਂਜੀ, ਜਿਹੜੀ ਟੋਟਲ ਗੱਲ ਕਰੀਏ ਪੱਚੀ ਹਜ਼ਾਰ ਅੱਠ ਸੌ ਸੋਲਾਂ ਕਸਟਮਰਾਂ ਨੂੰ ਨਾਮ ਮਿਲਣਾ ਜੀ ਇਹ ਚੋਂ।
ਇਹਦੇ ਚੋਂ ਇੰਨੇ ਕਸਟਮਰਾਂ ਨੂੰ ਮਿਲਣਾ ਜੀ।
ਇੰਨੇ ਕਸਟਮਰ ਇਹ 'ਚ ਵਿਨਰ ਬਣਨੇ ਨੇ ਹੋਲੀ ਬੰਪਰ। ਤੇ ਦੂਜੀ ਗੱਲ Daudhar ਸਾਹਿਬ, ਰੱਖੜੀ ਵੀ ਨੇੜੇ ਆ ਰਹੀ ਆ।
ਜੀ
ਰੱਖੜੀ ਤੋਂ ਦੂਏ ਦਿਨ ਸ਼ੇਅਰ ਕਰਨ ਵਾਲਿਆਂ ਨੂੰ ਵੱਧ ਤੋਂ ਵੱਧ ਕਹਿ ਰਹੇ ਆ, ਕਮੈਂਟ ਕਰਨ ਵਾਲਿਆਂ ਨੂੰ ਵੱਧ ਤੋਂ ਵੱਧ ਕਹਿ ਰਹੇ ਆ ਵੀ ਉਹਦੇ ਕਰੋ, ਸੋਨੇ ਦੀ ਅੰਗੂਠੀ ਤਿਆਰ ਆ, ਠੀਕ ਹੈ।
ਓਕੇ।
ਤੇ ਦੂਜਾ number Android mobile, keypad mobile, ਦੋ ਸਰਪ੍ਰਾਈਜ਼ ਗਿਫਟ।
ਹੂੰ
ਤੇ ਬਾਕੀ ਮੈਂ ਇਹਨਾਂ ਵੀਰਾਂ ਨੂੰ ਬੇਨਤੀ ਕਰੂੰ ਵੀਡੀਓ ਨੂੰ ਇੰਨੀ ਤੋਂ ਇੰਨੀ ਸ਼ੇਅਰ ਕਰੋ, ਇੰਨਾ ਮੇਰੇ ਗਾਹਕ ਲਿਆਓ। ਦੇਖੋ ਮੈਂ ਕੋਈ ਉਹਦੀ ਜੇਬ ਚੋਂ ਦੇਣ ਨਹੀਂ ਲੱਗਿਆ, ਠੀਕ ਹੈ। ਜੇ ਮੈਨੂੰ ਚਾਰ ਪੈਸੇ ਬਣਨਗੇ, ਲੱਖ ਬਣੂ, ਮੈਂ ਅੱਸੀ ਹਜ਼ਾਰ ਬਣੂ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਸਹੀ ਗੱਲ ਜੀ।
ਜੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਗੇ, ਵੱਧ ਤੋਂ ਵੱਧ ਕਮੈਂਟ ਕਰਨਗੇ, ਕਸਟਮਰ ਆਊਗਾ, ਲੋਕਾਂ ਤੱਕ ਵੀਡੀਓ ਜਾਊਗੀ। ਇਹ ਨਹੀਂ ਪਤਾ ਪੰਡਤ ਆਹ ਅੰਗੂਠੀ ਲਾ ਕੇ ਪਾ ਦੇ ਵੀ ਜਿਹੜੀ ਮੇਰੇ ਹੱਥ ਵਿੱਚ ਪਾਈ ਹੋਈ ਆ।
ਅੱਛਾ, ਵਾਹ,
ਹਾਂ, ਸ਼ੇਅਰ ਵਾਲੀ ਅੰਗੂਠੀ ਪਾ ਦੂੰਗਾ ਜੇ ਵੱਧ ਤੋਂ ਵੱਧ ਵੀਡੀਓ ਚਾਲੀ ਮਿਲੀਅਨ ਤੱਕ ਪਹੁੰਚ ਗਈ। ਹੋਰ ਦੱਸ,
ਲੈ ਮਿੱਤਰੋ ਆਹ ਹੁੰਦੀ ਆ ਗੱਲ ਹਨਾ।
ਠੀਕ ਹੈ, ਚਾਲੀ ਮਿਲੀਅਨ ਤੱਕ ਵੀਡੀਓ ਤੇਰੀ ਪਹੁੰਚ ਗਈ, ਠੀਕ ਹੈ।
ਤੇ ਹਾਂ
ਜਿਹਦੀ ਵੱਧ ਤੋਂ ਵੱਧ ਸ਼ੇਅਰਿੰਗ ਤੇਰੇ ਕੋਲ ਨੋਟੀਫਿਕੇਸ਼ਨ ਆਏ ਨਾ, ਮੇਰੇ ਹੱਥ 'ਚੋਂ ਲਾ ਕੇ ਕਸਟਮਰ ਦੇ ਪਾ ਦੀ ਅੰਗੂਠੀ, ਠੀਕ ਹੈ।
ਹਾਂ, ਆਈਡੀ ਆਈਡੀ ਗਾਰੰਟੀ ਦੇ ਰਿਹਾ ਬੰਦੇ ਸਿਰਾ ਗੱਲ।
ਵੀਰੇ ਸੋਚ ਵੱਡੀ।
ਵਾਹ ਜੀ ਲੈ ਵੀ ਹੁਣ ਤੂੰ ਤੁਹਾਡੇ ਹੱਥ ਆ ਵੀ ਇਹ ਜਿਹੜੀ ਉਂਗਲ ਦੇ ਵਿੱਚ ਗੂਠੀ ਪਈ ਇਹ ਲਵਾਉਣੀ ਕਿਵੇਂ ਹਨਾ, ਵੀਡੀਓ ਸ਼ੇਅਰ ਕਰਕੇ।
ਹੋਰ ਦੱਸੋ ਕੀ ਪੁੱਛਣਾ? ਇਹ ਵੀਡੀਓ ਸ਼ੇਅਰ ਕਰਕੇ, ਠੀਕ ਹੈ, ਮੈਂ ਵੱਡੀ ਪਾ ਲੂੰਗਾ, ਇਹਨਾਂ ਨੂੰ ਇਹ ਪਾ ਦੂੰਗਾ, ਠੀਕ ਹੈ। ਇਹ ਵਿਸਾਖੀ ਜਿੱਦਾਂ ਹੋਲੀ ਦਾ ਢਾਈ ਕਰੋੜ ਹੈ, ਵਿਸਾਖੀ ਦਾ ਛੇ ਕਰੋੜ ਆ।
ਵਿਸਾਖੀ ਹੂੰ ਛੇ ਕਰੋੜ
ਹੋਲੀ ਬੰਪਰ ਦੀ ਟਿਕਟ ਛੇ ਲੱਖ ਪ੍ਰਿੰਟ ਹੋਈ ਆ ਤੇ ਵਿਸਾਖੀ ਦੀ ਦਸ ਲੱਖ ਪ੍ਰਿੰਟ ਹੋਈ ਆ। ਪੰਜ ਲੱਖ ਇਹ ਚ, ਪੰਜ ਲੱਖ ਵੀਹ ਚ, ਠੀਕ ਹੈ।
ਓਕੇ,
ਇਹਦੀ ਟਿਕਟ ਦੀ ਕਾਊਂਟਿੰਗ ਜ਼ਿਆਦਾ ਉਹੋ ਜਿਹਾ, ਇਹਦੇ ਵਿੱਚ ਇਨਾਮ ਵੀ ਛੇ ਕਰੋੜ ਦਾ ਫਸਟ ਇੱਕ ਬੰਦੇ ਨੂੰ।
ਇੱਕ ਬੰਦੇ ਨੂੰ।
ਉਸ ਤੋਂ ਬਾਅਦ ਵਿੱਚ ਵੀਹ ਵੀਹ ਲੱਖ, ਦਸ ਦਸ ਲੱਖ, ਪੰਜ ਪੰਜ ਲੱਖ, ਹੋਰ ਵੀ ਅਨੇਕਾਂ ਨਾਮ ਨੇ ਜੀ।
ਅੱਛਾ,
ਹਾਂਜੀ, ਤੇ ਇਹ ਵੀ ਅਸੀਂ ਜਿਹੜੀ ਇਹਦੀ ਭਵਿੱਖਬਾਣੀ ਸਾਡੀ ਜਾਂ ਗੱਲਬਾਤ ਲਾ ਲਓ, ਇਹ ਜਾਊਗਾ ਧਨੂ ਤੇ ਮਕਰ ਰਾਸ਼ੀ ਦੇ ਵਿੱਚ ਨਾਮ।
ਇਹ ਮਕਰ ਤੇ ਕਿਹੜੀ
ਮਕਰ ਰਾਸ਼ੀ ਤੇ ਧਨੂ ਰਾਸ਼ੀ ਦੇ ਵਿੱਚ ਪੰਜਾਬ ਸਰਕਾਰ ਦਾ ਵਿਸਾਖੀ ਬੰਪਰ ਜਾਊਗਾ।
ਇਹ ਜਾਊਗਾ, ਇਹ ਵੀ ਪੱਕ ਗੱਲ ਕਹਿਤੀ ਬਸ
ਜੋ ਕਹਿੰਦੀ ਵੀਰੇ ਪੱਥਰ ਤੇ ਲਕੀਰ ਆ, ਆਪਾਂ ਅੱਗੇ ਵੀ ਕਹਿੰਦੇ ਨਾ ਕੰਮ ਛੱਡ ਦਾਂਗੇ ਜੇ ਝੂਠੀ ਹੋ ਗਈ।
ਜੀ।
ਜਿਸ ਦਿਨ ਮੇਰੀ ਕੋਈ ਵੀ ਗੱਲ ਝੂਠੀ ਹੋ ਗਈ, ਮੇਰੇ ਕਹੇ ਤੋਂ ਰਾਸ਼ੀ ਤੋਂ ਬਿਨਾਂ ਨਾਮ ਵਗ ਗਿਆ, ਆਪਾਂ ਲੋਟਰੀ ਦਾ ਕੰਮ ਬੰਦ ਕਰ ਦਾਂਗੇ, ਬਸ ਗੱਲਾਂ ਟੂ the point ਆ।
ਹੂੰ ਲੈ ਵੀ ਐਡੀ ਗਾਰੰਟੀ ਚੱਕ ਰਹੇ ਆ ਬੰਦੇ।
ਤੇ ਮੈਂ ਕਹਿਣਾ ਤੁਸੀਂ ਇੱਥੇ ਦੇਖ ਲਓ, ਹੁਣ ਤੜਕੇ ਦੀ ਘੱਟੋ ਘੱਟ ਦੋ ਲੱਖ ਦੀ ਵਿਨਿੰਗ ਆ ਗਈ ਹੋਣੀ ਸਾਡੇ ਕੋਲ, ਦੋ ਲੱਖ ਦੀ ਵਿਨਿੰਗ।
ਅੱਛਾ, ਤੜਕੇ ਦੀ ਸੁਬਾਹ ਦੀ ਅੱਜ।
ਹਾਂਜੀ, ਠੀਕ ਹੈ।
ਲਓ ਜੀ।
ਬਾਕੀ ਪਤਾ ਗੱਲ ਕੀ ਹੈ, ਨੌ ਨੌ ਹਜ਼ਾਰ ਵਾਲੇ ਤੇ ਢੋਲ ਵਜਾਉਂਦੇ ਨੇ, ਸਾਡੇ ਕੋਲ ਤਾਂ ਗਾਹਕ ਇਦਾਂ ਦੇ ਨੇ, ਪ੍ਰਮਾਤਮਾ ਦੀ ਕਿਰਪਾ, ਇਹਦਾ ਚੌਵੀ ਹਜ਼ਾਰ ਪਾਣੀ 'ਚ ਧੋ ਦੀਦਾ। ਡੇਲੀ ਵੋਟ ਤੇ ਟੀਵੀ 'ਤੇ ਚੱਲ ਰਹੀ ਐਡ, ਇਹ ਤਾਂ ਪਾਣੀ 'ਚ ਧੋ ਦੀਦਾ ਚੌਵੀ ਹਜ਼ਾਰ ਵੀ ਧੋਤਾ ਵੀ ਚਲੋ ਵੀ ਗੌਰਮੈਂਟ ਦੇ ਖਾਤੇ 'ਚ।
ਅੱਛਾ ਮਿੱਤਰੋ, ਇਸ ਟਾਈਮ ਬਾਈ ਅਸੀਂ ਅਮਰਗੜ੍ਹ ਦੇ ਵਿੱਚ ਆ ਤੇ ਹੋਲੀ ਦਾ ਤਿਉਹਾਰ ਲੰਘ ਗਿਆ। ਹੋਲੀ ਤੇ ਪੰਡਤ ਜੀ ਉਹਨਾਂ ਨੇ ਇੱਕ ਲਾਟਰੀ ਦਾ ਬੰਪਰ ਕੱਢਿਆ ਸੀਗਾ। ਹੁਣ ਕਈ ਬੰਦਿਆਂ ਨੂੰ ਇਹ ਆ ਵੀ ਹੋਲੀ ਦਾ ਲੰਘ ਗਿਆ ਤੇ ਬੰਪਰ ਵੀ ਲੰਘ ਗਿਆ ਹੋਊਗਾ, ਪਰ ਨਹੀਂ ਮਿੱਤਰੋ, ਬੰਪਰ ਹਜੇ ਬਾਈ ਤਰੀਕ ਨੂੰ ਨਿਕਲਣਾ ਵਾ, ਹੋਲੀ ਲੰਘ ਗਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਇਹ ਬੰਪਰ ਹਜੇ ਰਹਿੰਦਾ ਵਾ?
ਬੰਪਰ ਵੀਰੇ ਬਾਈ ਮਾਰਚ ਨੂੰ ਖੁੱਲਣ ਜਾ ਰਿਹਾ ਹੋਲੀ ਬੰਪਰ ਦਾ।
ਓਕੇ
ਕਈਆਂ ਲੋਕਾਂ ਨੂੰ ਇਹ ਹੁੰਦਾ ਵੀ ਤਿਉਹਾਰ ਲੰਘ ਗਿਆ ਤੇ ਬੰਪਰ ਗਿਆ, ਪਰ ਕੋਈ ਵੀ ਜਿਹੜਾ ਬੰਪਰ ਪੰਜਾਬ ਸਰਕਾਰ ਦਾ ਹੋਊਗਾ, ਤਿਉਹਾਰ ਤੋਂ ਪੰਜ ਚਾਰ ਦਿਨ ਬਾਅਦ ਚ ਡਰਾਅ ਹੁੰਦਾ ਹੁੰਦਾ।
ਓਕੇ ਜੀ।
ਜਿੱਦਾਂ ਹੁਣ ਇਹ ਹੋਲੀ ਬੰਪਰ ਹੈ, ਬਾਈ ਮਾਰਚ ਨੂੰ ਡਰਾਅ ਹੋਊਗਾ ਜੀ ਇਹਦਾ।
ਇਹ ਬਾਈ ਮਾਰਚ ਨੂੰ ਨਿਕਲਣਾ
ਹਾਂਜੀ, ਬਾਈ ਮਾਰਚ ਨੂੰ ਅੱਠ ਵਜੇ ਸ਼ਾਮ ਨੂੰ ਲਾਈਵ ਚੱਲੂਗਾ ਤੇ ਸਾਢੇ ਸੱਤ ਵਜੇ ਤੱਕ ਮੇਰੇ ਕੋਲ ਟਿਕਟ ਪਰਚੇਜ ਕਰ ਸਕਦਾ ਕਸਟਮਰ, ਜੇਕਰ ਮੇਰੇ ਕੋਲ ਸਟਾਕ ਹੋਵੇ।
ਜੀ, ਸਾਢੇ ਸੱਤ ਵਜੇ ਤੱਕ ਟਿਕਟ ਲੈ ਸਕਦਾ।
ਹਾਂਜੀ, ਤੇ ਬਾਕੀ ਇਹ ਟਿਕਟ ਸ਼ਾਰਟ ਚੱਲ ਰਹੀ ਆ ਮਾਰਕੀਟ ਦੇ ਵਿੱਚ, ਜੋ ਟਿਕਟ ਹੋਈ ਆ ਗੌਰਮੈਂਟ ਕੋਲੋਂ ਖਤਮ ਹੋ ਚੁੱਕੀ ਆ।
ਓਕੇ, ਜਿਹੜੀ ਇਹ ਤੁਹਾਡੇ ਕੋਲ ਹੈਗੀ ਆ ਹੋਰ ਦੁਕਾਨਾਂ ਤੇ ਪਈਆਂ ਨਾ, ਉਹੀ ਪਈਆਂ ਨਾ
ਹਾਂਜੀ ਹਾਂਜੀ, ਤੇ ਇੱਕ ਤੁਹਾਡੇ ਅਸੀਂ ਪਿਛਲੀ ਵੀਡੀਓ ਕਹੀ ਮਿਥਨ ਤੇ ਤੁਲਾ ਰਾਸ਼ੀ ਨਾਮ ਲੱਗੂਗਾ, ਠੀਕ ਹੈ।
ਜੀ।
ਉਹਦੇ ਵਿੱਚੋਂ ਮਿਥਨ ਨੂੰ ਡੇਢ ਕਰੋੜ ਲੱਗ ਚੁੱਕਿਆ, ਹਾਂਜੀ, ਤੇ ਦੋ ਲੱਖ ਪੱਚੀ ਹਜ਼ਾਰ ਦਾ ਲੱਗ ਚੁੱਕਿਆ, ਠੀਕ ਹੈ।
ਲੱਗ ਗਿਆ, ਜਿਹੜੀ ਗੱਲ ਕਹੀ ਸੀ ਉਹ ਸੱਚ ਹੋ ਗਈ।
ਹਾਂ, ਭਵਿੱਖਬਾਣੀ ਸਾਡੀ ਕੋਰ ਆ, ਭਵਿੱਖਬਾਣੀ ਸਮਝ ਲਓ ਚਾਹੇ ਗੱਲਬਾਤ ਸਮਝ ਲਓ, ਲੋਕ ਤਾਂ ਭਵਿੱਖਬਾਣੀ ਕਹਿੰਦੇ ਨੇ,
ਪਹਿਲਾਂ ਵੀ ਇਹਨਾਂ ਨੇ ਮੈਨੂੰ ਦੱਸਿਆ ਸੀਗਾ ਵੀ ਜਿੰਨੀਆਂ ਪਹਿਲਾਂ ਗੱਲਾਂ ਕਹੀਆਂ ਉਹ ਸੱਚ ਹੋਈਆਂ।
ਉਹ ਸੱਚ ਪਰਮਾਤਮਾ ਲਾਜ ਰੱਖਦਾ ਸਾਡੀ।
ਜੀ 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 ਜੀ।
ਤੇ ਹੁਣ ਜਿਹੜੀ ਤੁਲਾ ਰਾਸ਼ੀ ਆ, ਤੁਲਾ ਰਾਸ਼ੀ ਨੜਿਨਵੇਂ ਪਰਸੈਂਟ ਚਾਂਸ ਬਣ ਗਏ ਵੀਰੇ, ਕਿਉਂਕਿ ਮਿਥਨ 'ਚ ਨਾਮ ਹੋ ਗਿਆ, ਹੁਣ ਤੁਲਾ ਰਾਸ਼ੀ ਨੜਿਨਵੇਂ ਪਰਸੈਂਟ ਚਾਂਸ ਨੇ ਪੰਜਾਬ ਸਰਕਾਰ ਦਾ ਹੋਲੀ ਬੰਪਰ ਨਿਕਲਦੇ।
ਹੂੰ ਹੂੰ ਅੱਛਾ, ਹੋਲੀ ਬੰਪਰ ਨਿਕਲਣ ਦੇ ਚਾਂਸ ਹੈਗਾ ਤੁਲਾ ਰਾਸ਼ੀ 'ਚ।
ਹਾਂਜੀ ਹਾਂਜੀ, ਤੁਲਾ ਰਾਸ਼ੀ ਜੀ ਬਾਈ ਮਾਰਚ ਨੂੰ।
ਲੈ ਵੀ ਤੁਲਾ ਰਾਸ਼ੀ ਵਾਲੋ ਖਿੱਚ ਲਓ ਤਿਆਰੀਆਂ ਬਾਈ ਹਨਾ, ਤੇ ਤੁਹਾਨੂੰ ਹੀ ਨਿਕਲਣਾ ਨਾ।
ਤੇ ਇਸ ਤੋਂ ਹਾਂਜੀ, ਇਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਇਹ ਨਾ ਸਮਝੋ ਇਕੱਲਾ ਢਾਈ ਕਰੋੜ ਹੈ ਜੀ, ਉਸ ਤੋਂ ਬਾਅਦ ਵਿੱਚ ਵੀਹ ਵੀਹ ਲੱਖ ਰੁਪਏ ਦੇ ਪੰਜ ਨਾਮ ਨੇ, ਦਸ ਦਸ ਲੱਖ ਦੇ ਪੰਜ ਨਾਮ ਨੇ ਤੇ ਪੰਜ ਪੰਜ ਲੱਖ ਦੇ ਪੰਜ ਨਾਮ ਨੇ ਤੇ ਹੋਰ ਵੀ ਅਨੇਕਾਂ ਦਿਲ ਖਿੱਚਵੇਂ ਨਾਮ।
ਇਹ ਬਹੁਤ ਵੱਡਾ ਬੰਪਰ ਆ ਗਿਆ ਲੋ ਹਨਾ,
ਹਾਂਜੀ, ਜਿਹੜੀ ਟੋਟਲ ਗੱਲ ਕਰੀਏ ਪੱਚੀ ਹਜ਼ਾਰ ਅੱਠ ਸੌ ਸੋਲਾਂ ਕਸਟਮਰਾਂ ਨੂੰ ਨਾਮ ਮਿਲਣਾ ਜੀ ਇਹ ਚੋਂ।
ਇਹਦੇ ਚੋਂ ਇੰਨੇ ਕਸਟਮਰਾਂ ਨੂੰ ਮਿਲਣਾ
ਇੰਨੇ ਕਸਟਮਰ ਇਹ 'ਚ ਵਿਨਰ ਬਣਨੇ ਨੇ ਹੋਲੀ ਬੰਪਰ 'ਚ, ਜਿਹਦੇ ਵਿੱਚ ਵੱਡਾ ਪ੍ਰਾਈਜ਼ ਢਾਈ ਕਰੋੜ ਦਾ, ਲੱਖਾਂ 'ਚ ਆ ਜਾਂਦੇ ਨੇ, ਹਜ਼ਾਰਾਂ 'ਚ ਆ ਜਾਂਦੇ ਨੇ, ਉਹ ਨਾਮ ਨੇ ਇਹ 'ਚ।
ਆ ਤਾਂ ਕਮਾਲ ਜੀ। ਇਹਦੇ ਵਿੱਚ ਉਹ ਨਾਮ ਆ।
ਹਾਂਜੀ, ਤੇ ਬਾਕੀ ਇਹਨਾਂ ਵੀਰਾਂ ਨੂੰ ਆਪਾਂ ਬੇਨਤੀ ਕਰਾਂਗੇ ਵੀ ਇਹ ਜਿਹੜੇ ਮਿਥਨ ਤੇ ਤੁਲਾ ਰਾਸ਼ੀ ਵਾਲੇ ਵੀਰ ਨੇ, ਬਾਈ ਸੌ ਰੁਪਏ ਵਾਲਾ ਕੰਬੋ ਪੈਕ ਪਾ ਕੇ ਜਾਣ, ਜਿਹਦੇ ਵਿੱਚ ਤਿੰਨ ਬੰਪਰ ਅਸੀਂ ਐਡ ਕਰ ਰਹੇ ਹਾਂ ਹੋਲੀ ਦੇ।
ਲਓ ਜੀ। ਹੂੰ
ਉਸ ਤੋਂ ਬਾਅਦ ਜੇ ਡਰਾਅ ਹੋ ਜਾਏਗਾ ਫਿਰ ਅਲੱਗ ਸਿਸਟਮ ਹੋਊਗਾ। ਤੇ ਤਿੰਨ ਬੰਪਰ ਹੋਲੀ ਦੇ ਐਡ ਨੇ ਜੀ, ਤੇ ਨਾਲ ਇੱਕ ਦਸ ਪੰਜਾਹ ਪੰਜਾਹ ਰੁਪਏ ਦੀ ਟਿਕਟਾਂ ਹੋਣਗੀਆਂ ਦੋ ਸੌ ਵਾਲੀ, ਬਾਈ ਸੌ ਰੁਪਏ ਟਿਕਟਾਂ ਪਾ ਕੇ ਜਾਣਾ।
ਬਾਈ ਸੌ। ਤੇ ਵਿਸਾਖੀ ਬੰਪਰ ਆ ਗਿਆ ਤੁਹਾਡੇ ਕੋਲ?
ਹਾਂਜੀ, ਵਿਸਾਖੀ ਵੀ ਆ ਗਏ ਜੀ, ਉਹ ਵੀ ਦਿਖਾ ਦਿੰਦੇ ਤੁਹਾਨੂੰ।
ਓਕੇ ਜੀ। ਇਹ ਐਰਕੀ ਫਿਰ ਛੇ ਕਰੋੜ ਰੁਪਈਆ ਹੈ ਵਿਸਾਖੀ।
ਇਹ ਵਿਸਾਖੀ ਜਿੱਦਾਂ ਹੋਲੀ ਦਾ ਢਾਈ ਕਰੋੜ ਹੈ, ਵਿਸਾਖੀ ਦਾ ਛੇ ਕਰੋੜ ਆ।
ਹੂੰ ਛੇ ਕਰੋੜ ਆ।
ਹੋਲੀ ਬੰਪਰ ਦੀ ਟਿਕਟ ਛੇ ਲੱਖ ਪ੍ਰਿੰਟ ਹੋਈ ਆ ਤੇ ਵਿਸਾਖੀ ਦੀ ਦਸ ਲੱਖ ਪ੍ਰਿੰਟ ਹੋਈ ਆ, ਪੰਜ ਲੱਖ ਇਹ 'ਚ, ਪੰਜ ਲੱਖ ਵੀਹ 'ਚ, ਠੀਕ ਹੈ।
ਓਕੇ,
ਇਹਦੀ ਟਿਕਟ ਦੀ ਕਾਊਂਟਿੰਗ ਜ਼ਿਆਦਾ ਉਹੋ ਜਿਹਾ, ਇਹਦੇ ਵਿੱਚ ਇਨਾਮ ਵੀ ਛੇ ਕਰੋੜ ਦਾ ਫਸਟ ਇੱਕ ਬੰਦੇ ਨੂੰ।
ਇੱਕ ਬੰਦੇ ਨੂੰ।
ਉਸ ਤੋਂ ਬਾਅਦ ਵਿੱਚ ਵੀਹ ਵੀਹ ਲੱਖ, ਦਸ ਦਸ ਲੱਖ, ਪੰਜ ਪੰਜ ਲੱਖ, ਹੋਰ ਵੀ ਅਨੇਕਾਂ ਨਾਮ ਨੇ ਜੀ।
ਅੱਛਾ,
ਹਾਂਜੀ, ਤੇ ਇਹ ਵੀ ਅਸੀਂ ਜਿਹੜੀ ਇਹਦੀ ਭਵਿੱਖਬਾਣੀ ਆ ਸਾਡੀ, ਚਾਹੇ ਗੱਲਬਾਤ ਲਾ ਲਓ, ਇਹ ਜਾਊਗਾ ਧਨੂ ਤੇ ਮਕਰ ਰਾਸ਼ੀ ਦੇ ਵਿੱਚ ਨਾਮ।
ਇਹ ਮਕਰ ਤੇ ਕਿਹੜੀ
ਮਕਰ ਰਾਸ਼ੀ ਤੇ ਧਨੂ ਰਾਸ਼ੀ ਦੇ ਵਿੱਚ ਪੰਜਾਬ ਸਰਕਾਰ ਦਾ ਵਿਸਾਖੀ ਬੰਪਰ ਜਾਊਗਾ।
ਇਹ ਜਾਊਗਾ, ਇਹ ਵੀ ਪੱਕ ਗੱਲ ਕਹਿਤੀ ਬਸ
ਜੋ ਕਹਿਦੀ ਵੀਰੇ ਪੱਥਰ ਤੇ ਲਕੀਰ ਆ, ਆਪਾਂ ਅੱਗੇ ਵੀ ਕਹਿੰਦੇ ਨਾ ਕੰਮ ਛੱਡ ਦਾਂਗੇ ਜੇ ਝੂਠੀ ਹੋ ਗਈ।
ਜੀ।
ਜਿਸ ਦਿਨ ਮੇਰੀ ਕੋਈ ਵੀ ਗੱਲ ਝੂਠੀ ਹੋ ਗਈ, ਮੇਰੇ ਕਹੇ ਤੋਂ ਰਾਸ਼ੀ ਤੋਂ ਬਿਨਾਂ ਨਾਮ ਵਗ ਗਿਆ, ਆਪਾਂ ਲੋਟਰੀ ਦਾ ਕੰਮ ਬੰਦ ਕਰ ਦਾਂਗੇ, ਬਸ ਗੱਲਾਂ ਟੂ the point ਆ, ਠੀਕ ਹੈ।
ਹੂੰ ਲੈ ਵੀ ਐਡੀ ਗਾਰੰਟੀ ਚੱਕ ਰਹੇ ਆ ਬੰਦੇ। ਤੇ ਹੁਣ ਕਿਹਨੂੰ ਨਿਕਲਿਆ ਫਿਰ ਨਾਮ?
ਹੁਣ ਹਰਜੀਤ ਸਿੰਘ ਨੂੰ ਅੱਗੇ ਡੇਢ ਕਰੋੜ, ਇੱਕ ਆਪਣੇ ਕੋਲ ਪੁਲਿਸ ਮੁਲਾਜ਼ਮ ਨੇ, ਉਹਨਾਂ ਨੂੰ ਛੇ ਰੁਪਏ 'ਚ ਦੋ ਲੱਖ ਪੱਚੀ ਹਜ਼ਾਰ ਨਿਕਲਿਆ, ਬਠਿੰਡੇ ਟਿਕਟ ਪਾਈ ਸੀ ਗਿਆਰਾਂ ਤਰੀਕ ਨੂੰ।
ਛੇ ਰੁਪਈਏ ਦੋ ਲੱਖ ਪੱਚੀ ਹਜ਼ਾਰ।
ਹਾਂਜੀ, ਬਸ ਇਹ ਆ ਵੀ ਦੇਖੋ ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਦੇਖੋ, ਕਿਸਮਤ ਆ ਉਹਨਾਂ ਨੇ ਅਜਮਾਉਣੀ ਅਜਮਾਉਣੀ ਆ, ਠੀਕ ਹੈ।
ਹੂੰ
ਇੱਕ ਮੌਕਾ, ਜਿਵੇਂ ਬਾਦਲ ਸਾਹਿਬ ਮੰਗਦੇ ਵੀ ਇੱਕ ਮੌਕਾ ਦੇ ਦਿਓ, ਇੱਕ ਮੌਕਾ ਸਾਨੂੰ ਦੇ ਦਿਓ।
ਇੱਕ ਮੌਕਾ, ਹਾਂ
ਉਸ ਤੋਂ ਬਾਅਦ ਸਾਡਾ ਸੁਭਾਅ ਠੀਕ ਲੱਗੇ, ਸਾਡੀ ਟਿਕਟ 'ਤੇ ਕੋਈ ਫਰਕ ਲੱਗੇ, ਤੁਹਾਡਾ ਕੋਈ ਨਾਮ ਲੱਗੇ ਫਿਰ ਪਾਓ, ਨਹੀਂ ਬੇਸ਼ੱਕ ਨਾ ਪਾਓ।
ਜੀ,
ਇੱਕ ਵਾਰ ਸਾਡੇ ਨਾਲ ਕਿਸਮਤ ਅਜਮਾ ਕੇ ਜਾਓ।
ਇੱਕ ਵਾਰ ਆ ਕੇ ਲਾਟਰੀ ਪਾ ਕੇ ਦੇਖੋ ਨਾ।
ਹਾਂਜੀ, ਦੇਖੋ ਇਹ ਇਹਨਾਂ ਲੋਕਾਂ ਨੂੰ ਵੀ ਪਤਾ ਹੋਵੇ ਵੀਰੇ, ਹੁਣ ਪਤਾ ਗੱਲ ਕੀ ਆ, ਦੋ ਲੋਕਾਂ ਨੂੰ ਵੀਹ ਵੀਹ ਸਾਲ ਹੋ ਗਏ ਨਾਮ ਟਿਕਟਾਂ ਵੇਚਦਿਆਂ ਨੂੰ। ਵੀਹ ਵੀਹ ਸਾਲਾਂ ਦੇ ਵਿੱਚ ਮੈਨੂੰ ਇੱਕ ਇੱਕ ਫੋਟੋ ਨਹੀਂ ਦਿਖਾ ਸਕਦੇ ਵੀ ਸਾਡੇ ਕੋਲ ਆਹ ਪ੍ਰਾਈਜ਼ ਲੱਗਿਆ।
ਅੱਛਾ,
ਠੀਕ ਹੈ ਜੀ। ਮੇਰੇ ਕੋਲ ਆਹ ਸਾਲ ਦੀ ਗੱਲ ਕਰਾਂ ਦੋ ਹਜ਼ਾਰ ਪੱਚੀ ਦੀ, ਪੰਜ ਲੱਖ ਪਤੀ ਹੋ ਚੁੱਕੇ। ਟੋਟਲ ਗੱਲ ਕਰਾਂ ਚਾਲੀ ਲੱਖ ਪਤੀ ਆਹ ਕਾਊਂਟਰ ਤੋਂ ਬਣ ਗਏ, ਆਹ ਸਾਲ 'ਚ ਪੰਜ ਹੋ ਗਏ।
ਇੱਕ ਸਾਲ ਦੇ ਵਿੱਚ ਪੰਜ ਹੋ ਗਏ
ਹਾਂਜੀ, ਆਹ ਸਟਾਰਟਿੰਗ ਦੇ ਵਿੱਚ ਇੱਕੀ ਲੱਖ ਤੋਂ ਸਟਾਰਟਿੰਗ ਕਰੀ ਸੀ ਆਪਾਂ ਨੇ ਬਾਰਾਂ ਤਰੀਕ ਤੋਂ ਬਾਅਦ ਪੰਜ ਲੱਖ, ਸਾਢੇ ਚਾਰ ਲੱਖ, ਦੋ ਪੱਚੀ, ਇੱਦਾਂ ਯਾਨੀ ਪੰਜ ਲੱਖ ਪਤੀ ਆਹ ਸਾਲ 'ਚ ਹੋ ਚੁੱਕੇ ਨੇ।
ਜੀ, ਆਹ ਸਾਲ ਦੇ ਵਿੱਚ।
ਹਾਂਜੀ,
ਤੇ ਲਾਟਰੀ ਦਾ ਰੇਟ ਆਮ ਦੁਕਾਨਾਂ ਨਾਲੋਂ ਅਲੱਗ ਹੈ?
ਰੇਟ ਜੋ ਸਰਕਾਰ ਦਾ ਉਹੀ ਆ, ਕੋਈ ਐਕਸਟਰਾ ਪੈਸਾ ਨਹੀਂ ਲੈਂਦੇ ਜੀ। ਅਸੀਂ ਤਾਂ ਜੇ ਕਿਸੇ ਨੇ ਕੋਈ ਆਪਣੀ ਪਰਸਨਲੀ ਕੁੰਡਲੀ ਦਿਖਾਉਣੀ ਆ, ਉਹ ਸਾਡਾ ਐਤਵਾਰ ਦਾ ਟਾਈਮ ਰੱਖਿਆ, ਉਹਦਾ ਨਹੀਂ ਕੋਈ ਪੈਸਾ ਲੈਂਦੇ, ਉਹ ਵੀ ਉਹ ਵੀ ਫ੍ਰੀ ਆ, ਉਹ ਵੀ ਫ੍ਰੀ।
ਉਹ ਤਾਂ ਲੈਂਦੇ ਨਹੀਂ, ਉਹ ਵੀ ਬਿਲਕੁਲ ਫ੍ਰੀ ਆ।
ਕਿਸੇ ਨੇ ਕੋਈ ਪਰਸਨਲੀ ਪੁੱਛਣਾ, ਹੁਣ ਜਿਵੇਂ ਮੰਨ ਲਓ ਕਈ ਵਾਰ ਆਪਣੇ ਆਮ ਫਿਰਦੇ ਲੋਕ, ਕਿਸੇ ਦੇ ਕੋਈ ਹਜ਼ਾਰ ਰੁਪਇਆ ਨਗ ਪਵਾ ਦਿੰਦੇ ਨੇ ਜੀ, ਤੁਸੀਂ ਨਗ ਪਾ ਲਓ ਜੀ, ਆਹ ਪਾ ਲਓ, ਤੁਹਾਡਾ ਤੁਸੀਂ ਜਹਾਜ਼ ਚੜ੍ਹ ਜਾਓਗੇ, ਬਾਹਰ ਵਗ ਜਾਓਗੇ ਨਾ। ਅਸੀਂ ਕਹਿੰਦੇ ਉਹ ਖਰਚਾ ਛੱਡ ਦਿਓ, ਸਾ ਤੁਹਾਡੇ ਡੇਟ ਆਫ ਬਰਥ ਲਿਆਓ, ਤੁਹਾਡੇ ਭਵਿੱਖ ਦੇ ਵਿੱਚ ਤੁਹਾਡੇ ਆਪਾਂ ਉਹਦੇ ਵਿੱਚ ਹੋ ਗਈ ਵਿਦੇਸ਼ ਯਾਤਰਾ ਦੱਸ ਦਾਂਗੇ, ਨਹੀਂ ਹੋਊਗੀ ਤੁਹਾਨੂੰ ਕਹਿ ਦਾਂਗੇ ਉਰੇ ਕੰਮ ਕਰ ਲਓ।
ਹੂੰ ਲਓ ਜੀ,
ਠੀਕ ਹੈ ਨੇ। ਹੋਰ ਦੱਸੋ ਇਹ ਉੱਪਰ ਅਸੀਂ ਕੀ ਸੇਵਾ ਕਰੀ ਲੋਕਾਂ ਦੀ? ਕਹਿਣ ਦਾ ਭਾਵ ਅਸੀਂ ਨੌ ਕਮਾਉਣਾ, ਨੌ ਕਮਾਉਣ ਆਏ ਆ ਤੇ ਨੌ ਬਣ ਵੀ ਰਿਹਾ।
ਬਣ ਰਿਹਾ।
ਠੀਕ ਹੈ। ਅਮਰਗੜ੍ਹ ਦੇ ਵਿੱਚ ਇੱਕੋ ਇੱਕ ਸਟਾਲ ਹੁੰਦਾ ਸੀ ਪੰਡ ਲਾਟਰੀ ਏਜੰਸੀ, ਅੱਜ ਸੱਤ ਹੋਏ ਪਏ ਨੇ।
ਹੂੰ ਓਕੇ
ਠੀਕ ਹੈ, ਦੇਖੋ ਦੇਖ, ਪਤਾ ਗੱਲ ਕੀ ਹੈ ਵੀਰੇ, ਅਸੀਂ ਜਿਹੜਾ ਢੋਲ ਵਜਾਉਣੇ ਆ ਉਹ ਵੱਡੇ ਨਾਮਾਂ ਤੇ ਵਜਾਉਣੇ ਆ, ਛੋਟੇ ਨਾਮਾਂ ਤੇ ਢੋਲ ਨਹੀਂ ਵਜਾਉਂਦੇ।
ਜੀ ਜੀ ਹੂੰ
ਨੌ ਨੌ ਹਜ਼ਾਰ ਵਾਲੇ ਨਾਮਾਂ ਤੇ ਢੋਲ ਵਜਾਵਾਂਗੇ, ਠੀਕ ਹੈ ਨਹੀਂ?
ਜੀ ਬਾਈ
ਕਿਉਂਕਿ ਪਤਾ ਗੱਲ ਕੀ ਹੈ, ਜੇ ਅਸੀਂ ਨੌ ਨੌ ਹਜ਼ਾਰ ਵਾਲੇ ਨਾਮਾਂ ਤੇ ਢੋਲ ਵਜਾਉਣ ਲੱਗੇ, ਮੈਨੂੰ ਤਾਂ ਉਰੇ ਪੱਕਾ ਬਿਠਾਉਣਾ ਪੈ ਜੂ, ਡੇਲੀ ਤਿੰਨ ਵਾਰ ਢੋਲ ਵੱਜਿਆ ਕਰੂਗਾ ਵੀ ਪੰਤਾਲੀ ਲੱਗ ਗਿਆ, ਪੰਜਾਹ ਲੱਗ ਗਿਆ।
ਜੀ।
ਠੀਕ ਹੈ। ਪੰਡ ਲਾਟਰੀ ਏਜੰਸੀ ਢੋਲ ਜਦ ਵੱਜਦਾ ਜਦ ਕੋਈ ਰਿਕਾਰਡ ਤੋੜਦਾ। ਜਿਸ ਹਾਂਜੀ, ਜਿਸ ਤਰ੍ਹਾਂ ਹੁਣ ਇੱਕੀ ਲੱਖ ਦਾ ਪ੍ਰਾਈਸ ਸੀ, ਪਬਲਿਕ ਦੇ ਵਿੱਚ ਕਦੇ ਨਹੀਂ ਆਇਆ ਸੀ ਜਿਸ ਦਿਨ ਦੀ ਟਿਕਟ ਸ਼ੁਰੂ ਹੋਈ ਸੀ, ਉਹ ਪੰਡ ਲਾਟਰੀ ਏਜੰਸੀ ਲਿਆਉਣ ਵਾਲਾ ਪਬਲਿਕ ਦੇ ਵਿੱਚ ਪਹਿਲੀ ਵਾਰ ਆਪਣੇ ਕੋਲੋਂ ਨਾਮ ਲੱਗੇ, ਨਾਨ ਗਰੰਟਡ ਨੂੰ ਗਰੰਟਡ ਕਰਿਆ ਪੰਡ ਨੇ, ਜਦ ਢੋਲ ਵੱਜਿਆ ਸੀ।
ਕਰੋੜਾਂ ਕਰਾਣਾ ਲੱਗਦੇ ਜੀ। ਅੱਛਾ,
ਇਸ ਤੋਂ ਪਹਿਲਾਂ ਇੱਕ ਆਪਣੇ ਕੋਲ ਵੀਹ ਰੁਪਏ ਦੇ ਦਸ ਲੱਖ ਦਾ ਲੱਗਿਆ ਸੀ, ਜਦ ਵੀ ਨਾਨ ਗਰੰਟਡ ਨੂੰ ਗਰੰਟਡ ਕਰਿਆ, ਜਦ ਢੋਲ ਵੱਜਿਆ ਸੀ। ਬਾਕੀ ਛੋਟੇ ਮੋਟੇ ਲੱਗ ਰਹੇ ਨੇ, ਉਹ ਆਪਾਂ ਯਾਦ ਚੇਤੇ ਨਹੀਂ ਹੁੰਦਾ, ਉਹਨਾਂ ਤੋਂ ਜੀ ਅੱਕ ਗਿਆ ਲੱਗ ਮੇਰੇ।
ਉਹਦਾ ਡੇਲੀ ਲੱਗਦੇ ਆ।
ਮੈਂ ਕਹਿਣਾ ਤੁਸੀਂ ਇੱਥੇ ਦੇਖ ਲਓ, ਹੁਣ ਤੜਕੇ ਦੀ ਘੱਟੋ ਘੱਟ ਦੋ ਲੱਖ ਦੀ ਵਿਨਿੰਗ ਆ ਗਈ ਹੋਣੀ ਸਾਡੇ ਕੋਲ, ਦੋ ਲੱਖ ਦੀ ਵਿਨਿੰਗ।
ਅੱਛਾ, ਤੜਕੇ ਦੀ ਸੁਬਾਹ ਦੀ ਅੱਜ।
ਹਾਂਜੀ, ਠੀਕ ਹੈ।
ਲਓ ਜੀ।
ਬਾਕੀ ਪਤਾ ਗੱਲ ਕੀ ਹੈ, ਨੌ ਨੌ ਹਜ਼ਾਰ ਵਾਲੇ ਤੇ ਢੋਲ ਵਜਾਉਂਦੇ ਨੇ, ਸਾਡੇ ਕੋਲ ਤਾਂ ਗਾਹਕ ਇਦਾਂ ਦੇ ਨੇ, ਪ੍ਰਮਾਤਮਾ ਦੀ ਕਿਰਪਾ, ਇਹਦਾ ਚੌਵੀ ਹਜ਼ਾਰ ਪਾਣੀ 'ਚ ਧੋ ਦੀਦਾ। ਡੇਲੀ ਬੋਰਡ ਤੇ ਟੀਵੀ 'ਤੇ ਚੱਲ ਰਹੀ ਐਡ, ਇਹ ਤਾਂ ਪਾਣੀ 'ਚ ਧੋ ਦੀਦਾ ਚੌਵੀ ਹਜ਼ਾਰ ਵੀ ਧੋਤਾ ਵੀ ਚਲੋ ਵੀ ਗੌਰਮੈਂਟ ਦੇ ਖਾਤੇ 'ਚ।
ਅੱਛਾ
ਇਸ ਕਰਕੇ ਵੀ ਢੋਲ ਜਦ ਵੱਜੂਗਾ ਤਾਂ ਵੱਡੇ ਨਾਮਾਂ ਤੇ ਵੱਜੂਗਾ, ਤੇ ਵੱਜੂਗਾ ਵੀ ਬਾਈ ਤਰੀਕ ਨੂੰ, ਰੱਬ ਸੁੱਖ ਰੱਖੇ। ਇੰਨਾ ਆਪਾਂ ਨੂੰ ਇਸ ਵਾਰ ਆਸ ਆਪਣੇ ਤੇ, ਬਾਕੀ ਦੇਣਾ ਪ੍ਰਮਾਤਮਾ ਨੇ ਵੀ ਜਿਹੜਾ ਇਹਦਾ ਢੋਲਾ ਬਾਈ ਮਾਰਚ ਨੂੰ ਆਪਣੀ ਦੁਕਾਨ ਤੇ ਵੱਜੂਗਾ, ਇੰਨੀ ਕੁ ਆਪਾਂ ਸੋਚ ਲੈ ਕੇ ਚੱਲਦੇ ਹਾਂ। ਜੇ ਪ੍ਰਮਾਤਮਾ ਕੋਈ ਚੰਗੇ ਕਰਮ ਕਰਾਉਂਦਾ ਹੋਇਆ ਤਾਂ ਆਪਣੀ ਸੋਚ ਨੂੰ ਸਹੀ ਕਰ ਦੂਗਾ, ਨਹੀਂ ਭਾਈ ਕਿਤੇ ਹੋਰ ਲੱਗ ਜੂਗਾ।
ਜੀ, ਵਾਹ ਜੀ
ਠੀਕ ਹੈ। ਪਰ ਜਿੱਥੇ ਤੱਕ ਮੇਰੀ ਉਮੀਦ ਆ ਵੀ ਢੋਲ ਉਰੇ ਵੱਜੂ, ਜਦ ਵੀ ਆਪਣੀ ਵਿਰੋਧਤਾ ਹੋਈ ਆ ਤਾਂ ਢੋਲ ਫਿਰ ਡਬਲ ਵੱਜਿਆ, ਇਹ ਚੀਜ਼ ਹੈ ਜੀ।
ਵਾਹ ਜੀ। ਲਓ ਜੀ, ਤੇ ਇਹ ਆਪਾਂ ਨੂੰ ਹੁਣ ਪਾਉਣ ਲਈ ਆਉਣਾ ਇੱਥੇ ਹੀ ਪਊਗਾ ਕਿ ਕੋਰੀਅਰ ਵੀ ਕਰ ਦੋਗੇ?
ਹੋਰ ਦੱਸੋ ਜੀ। ਵੀਰੇ ਦੇਖੋ, ਮੰਗਲਵਾਰ ਦੇ ਦਿਨ ਬਠਿੰਡੇ ਜੀ, ਹਾਜੀ ਰਤਨ ਰੋਡ, ਦੁਕਾਨ ਨੰਬਰ ਬਿਆਲੀ ਵੀਹ, ਨੇੜੇ ਯੂਨੀਅਨ ਬੈਂਕ, ਗੇਟ ਨੰਬਰ ਚਾਰ ਵੜ ਕੇ ਸਬਜ਼ੀ ਮੰਡੀ ਦਾ, ਹਾਜੀ ਰਤਨ ਰੋਡ ਤੇ, ਉੱਥੇ ਮੰਗਲਵਾਰ ਮਿਲੂੰਗਾ ਮੈਂ।
ਜੀ ਜੀ ਉੱਥੇ ਮੰਗਲਵਾਰ ਨੂੰ।
ਹਾਂਜੀ, ਉਸ ਤੋਂ ਬਾਅਦ ਦੇ ਵਿੱਚ ਸ਼ਨੀਵਾਰ ਦਾ ਮੇਰਾ ਲੁਧਿਆਣਾ ਪੱਕਾ ਜੀ, ਘੰਟਾ ਘਰ ਜੀਟੀਬੀ ਮਾਰਕੀਟ, ਦੁਕਾਨ ਨੰਬਰ ਚਾਲੀ ਦੇ ਕਾਊਂਟਰ ਲੱਗੂ, ਟੋਕਨ ਲੱਗੂਗਾ ਜੀ।
ਜੀ।
ਨਾਲ ਹੀ ਮਨਰਮਾ ਮਾਰਕੀਟ ਦੇ ਵਿੱਚ ਮੈਂ ਬੈਠਾ ਹੁੰਦਾ, ਉੱਥੇ ਬੇਸਮੈਂਟ ਦੇ ਵਿੱਚ, ਉੱਥੇ ਆ ਸਕਦੇ ਹੋ ਭਨੋਟ ਇੰਟਰਪ੍ਰਾਈਜ਼ ਤੇ। ਬਾਕੀ ਦਿਨ ਅਮਰਗੜ੍ਹ ਤੇ ਜਲਦੀ ਮੁਕਤਸਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਮੋਗੇ ਅਸੀਂ ਸੈਟਅਪ ਕਰਨ ਜਾ ਰਹੇ ਹਾਂ, ਉਹ ਆਪਾਂ ਫਿਰ ਵੀਡੀਓ ਪਾਵਾਂਗੇ।
ਓਕੇ, ਉਹ ਉੱਥੇ ਵੀ ਲੱਗ ਜੂਗਾ ਨਾ, ਹਰੇਕ ਨੂੰ ਆਪਦੇ ਸ਼ਹਿਰ ਦੇ ਵਿੱਚ ਸੌਖਾ ਹੋ ਜੂਗਾ।
ਹਾਂਜੀ ਹਾਂਜੀ, ਉਹ ਅਲੱਗ-ਅਲੱਗ ਫਿਰ ਸ਼ਹਿਰਾਂ ਦੇ ਵਿੱਚ ਤੇ ਇੱਕ ਪੱਕਾ ਕਾਊਂਟਰ ਮਿਲੂਗਾ। ਇਹ ਨਹੀਂ ਹੈਗਾ ਵੀ ਪੰਡਤ ਇੱਕ ਦਿਨ ਗਿਆ।
ਜੀ।
ਜਿਸ ਤਰ੍ਹਾਂ ਬਠਿੰਡੇ ਆ, ਬਠਿੰਡੇ ਅਸੀਂ ਪੱਕਾ ਕਾਊਂਟਰ ਲਾਤਾ, ਜਿਹਨੇ ਤਾਂ ਮੈਨੂੰ ਮਿਲ ਕੇ ਟਿਕਟ ਪਾਉਣੀ ਉਹ ਤਾਂ ਮੰਗਲਵਾਰ ਨੂੰ ਆ ਸਕਦਾ।
ਹੂੰ ਹੂੰ
ਵੈਸੇ ਮੇਰੀ ਕੰਪਨੀ ਟਿਕਟ ਚਾਹੀਦੀ ਹੈ ਤਾਂ ਬਿਆਲੀ ਨੰਬਰ ਤੋਂ ਲੈ ਸਕਦਾ।
ਉੱਥੋਂ ਲੈ ਸਕਦਾ, ਜਿਹਨੇ ਤੁਹਾਨੂੰ ਮਿਲਣਾ ਉਹ ਮੰਗਲਵਾਰ ਨੂੰ।
ਹਾਂਜੀ, ਉੱਥੇ ਵੀਰੇ ਟਿਕਟਾਂ ਅਵੇਲੇਬਲ ਨੇ, ਉਹ ਮੰਗਲਵਾਰ ਨੂੰ ਮਿਲ ਕੇ ਪਾ ਸਕਦਾ, ਠੀਕ ਹੈ। ਤੇ ਦੂਜੀ ਗੱਲ ਦੌਧਰ ਸਾਹਿਬ, ਰੱਖੜੀ ਵੀ ਨੇੜੇ ਆ ਰਹੀ ਆ।
ਜੀ ਜੀ
ਰੱਖੜੀ ਤੋਂ ਦੂਏ ਦਿਨ ਸ਼ੇਅਰ ਕਰਨ ਵਾਲਿਆਂ ਨੂੰ ਵੱਧ ਤੋਂ ਵੱਧ ਕਹਿ ਰਹੇ ਆ, ਕਮੈਂਟ ਕਰਨ ਵਾਲਿਆਂ ਨੂੰ ਵੱਧ ਤੋਂ ਵੱਧ ਕਹਿ ਰਹੇ ਆ ਵੀ ਉਹਦਾ ਕਰੋ, ਸੋਨੇ ਦੀ ਅੰਗੂਠੀ ਤਿਆਰ ਆ, ਠੀਕ ਹੈ।
ਓਕੇ।
ਤੇ ਦੂਜਾ number Android mobile, keypad mobile, ਦੋ ਸਰਪ੍ਰਾਈਜ਼ ਗਿਫਟ।
ਹੂੰ
ਤੇ ਬਾਕੀ ਮੈਂ ਇਹਨਾਂ ਵੀਰਾਂ ਨੂੰ ਬੇਨਤੀ ਕਰੂੰ, ਵੀਡੀਓ ਨੂੰ ਇੰਨੀ ਤੋਂ ਇੰਨੀ ਸ਼ੇਅਰ ਕਰੋ, ਇੰਨਾ ਮੇਰੇ ਗਾਹਕ ਲਿਆਓ। ਦੇਖੋ, ਮੈਂ ਕੋਈ ਉਹਦੀ ਜੇਬ ਚੋਂ ਦੇਣ ਨਹੀਂ ਲੱਗਿਆ, ਠੀਕ ਹੈ। ਜੇ ਮੈਨੂੰ ਚਾਰ ਪੈਸੇ ਬਣਨਗੇ, ਲੱਖ ਬਣੂ, ਮੈਂ ਅੱਸੀ ਹਜ਼ਾਰ ਬਣੂ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਸਹੀ ਗੱਲ ਜੀ।
ਜੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਗੇ, ਵੱਧ ਤੋਂ ਵੱਧ ਕਮੈਂਟ ਕਰਨਗੇ, ਕਸਟਮਰ ਆਊਗਾ, ਲੋਕਾਂ ਤੱਕ ਵੀਡੀਓ ਜਾਊਗੀ। ਇਹ ਨਹੀਂ ਪਤਾ ਪੰਡਤ ਆਹ ਅੰਗੂਠੀ ਲਾ ਕੇ ਪਾ ਦੇਵੇ ਜਿਹੜੀ ਮੇਰੇ ਹੱਥ ਵਿੱਚ ਪਾਈ ਹੋਈ ਆ।
ਅੱਛਾ, ਵਾਹ,
ਹਾਂ, ਸ਼ੇਅਰ ਵਾਲੀ ਅੰਗੂਠੀ ਪਾ ਦੂੰਗਾ ਜੇ ਵੱਧ ਤੋਂ ਵੱਧ ਵੀਡੀਓ ਚਾਲੀ ਮਿਲੀਅਨ ਤੱਕ ਪਹੁੰਚ ਗਈ। ਹੋਰ ਦੱਸ,
ਲੈ ਮਿੱਤਰੋ ਆਹ ਹੁੰਦੀ ਆ ਗੱਲ ਹਨਾ।
ਠੀਕ ਹੈ, ਚਾਲੀ ਮਿਲੀਅਨ ਤੱਕ ਵੀਡੀਓ ਤੇਰੀ ਪਹੁੰਚ ਗਈ, ਠੀਕ ਹੈ, ਜਿਹਦੀ ਵੱਧ ਤੋਂ ਵੱਧ ਸ਼ੇਅਰਿੰਗ, ਤੇਰੇ ਕੋਲ ਨੋਟੀਫਿਕੇਸ਼ਨ ਆਇਆ ਨਾ, ਮੇਰੇ ਹੱਥ 'ਚੋਂ ਲਾ ਕੇ ਕਸਟਮਰ ਦੇ ਪਾ ਦੀ ਅੰਗੂਠੀ, ਠੀਕ ਹੈ।
ਤੇ ਹਾਂ ਹਾਂ ਬਈ, ਆਈਡੀ ਆਈਡੀ ਗਾਰੰਟੀ ਦੇ ਰਿਹਾ ਬੰਦੇ ਸਿਰਾ ਗੱਲ।
ਮੇਰੇ ਸੋਚ ਵੱਡੀ।
ਵਾਹ ਜੀ, ਲੈ ਵੀ ਹੁਣ ਤੂੰ ਤੁਹਾਡੇ ਹੱਥ ਆ ਵੀ ਇਹ ਜਿਹੜੀ ਉਂਗਲ ਦੇ ਵਿੱਚ ਗੂਠੀ ਪਈ ਇਹ ਲਵਾਉਣੀ ਕਿਵੇਂ ਹਨਾ, ਵੀਡੀਓ ਸ਼ੇਅਰ ਕਰਕੇ।
ਹੋਰ ਦੱਸੋ ਕੀ ਪੁੱਛਣਾ? ਇਹ ਵੀਡੀਓ ਸ਼ੇਅਰ ਕਰਕੇ, ਠੀਕ ਹੈ, ਮੈਂ ਵੱਡੀ ਪਾ ਲੂੰਗਾ, ਇਹਨਾਂ ਨੂੰ ਇਹ ਪਾ ਦੂੰਗਾ, ਠੀਕ ਹੈ। ਹੋਰ ਇਸ ਕਰਕੇ ਜੇ ਚਾਲੀ ਮਿਲੀਅਨ ਦਿੰਦੇ ਤਾਂ ਇਹ ਅੰਗੂਠੀ ਆ, ਕਿਤੇ ਅੜਤਾਲੀ ਤੇ ਰਹਿ ਗਈ ਫਿਰ ਵੀ ਨਹੀਂ, ਫਿਰ ਦੂਜੀ ਮਿਲੂ।
ਲਓ ਜੀ, ਹਾਂ ਜੇ ਵੱਧ ਤੋਂ ਵੱਧ ਸ਼ੇਅਰ ਰਿਕਾਰਡ ਤੋੜੋਗੇ ਜੀ ਹਨਾ।
ਹਾਂ, ਜੇ ਸ਼ੇਅਰ ਵਾਲੀ ਲੈਣੀ ਆ ਤਾਂ ਰਿਕਾਰਡ ਤੋੜ ਦੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਪੰਡ ਲਾਟਰੀ ਏਜੰਸੀ ਸਪੋਰਟ ਕਰੋ, ਕਿਉਂਕਿ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ।
ਜੀ। ਹੂੰ
ਤੁਸੀਂ ਇੱਥੇ ਆਓ, ਸਾਡਾ ਨੇਚਰ ਦੇਖੋ, ਸਾਡਾ ਕੰਮਕਾਰ ਦੇਖੋ। ਕੋਈ ਇਹ ਨਹੀਂ ਹੈਗਾ ਵੀ ਜਿੱਦਾਂ ਮੈਂ ਵੀਡੀਓ ਤਾਂ ਮੇਰਾ ਤਾਂ ਸੁਭਾਅ ਇੱਥੇ ਨਾਰਮਲ ਆ, ਠੀਕ ਹੈ।
ਜੀ ਜੀ ਜੀ
ਆ ਤੁਹਾਡਾ ਸਵੇਰ ਦੇ ਬੈਠੇ ਲੋਕ, ਕੋਈ ਇਹ ਨਹੀਂ ਹੈਗਾ ਵੀ ਜਿਸ ਤਰ੍ਹਾਂ ਮੈਂ ਸੋਸ਼ਲ ਮੀਡੀਆ ਫੇਸ ਆ ਘੁੰਮਣ ਵਾਲੀ ਕੋਈ ਮੇਰੀ ਕੁਰਸੀ ਤੇ ਕੋਈ ਹੋਰ ਬੈਠਾ, ਮੈਂ ਆ ਲੋਕਾਂ 'ਚ ਬੈਠਾ, ਗਲ 'ਚ ਚੁੰਨੀ ਪਾਈ ਹੋਇਆ, ਰਹਿਣੇ ਆਪਾਂ ਇਦਾਂ ਹੀ ਆ, ਠੀਕ ਹੈ।
ਜੀ ਓਕੇ
ਵੀ ਇਸ ਕਰਕੇ ਮਿਲੋ, ਲੋਕਾਂ ਦੇ ਵਾਂਗ ਨਾ ਲੱਗੋ ਵੀ ਲੋਕ ਕੀ ਕਹਿੰਦੇ ਨੇ। ਲੋਕ ਤਾਂ ਬਹੁਤ ਕੁਝ ਕਹਿਣਗੇ, ਕੱਲ੍ਹ ਨੂੰ ਇਹਨਾਂ ਨੂੰ ਛੇ ਕਰੋੜ ਲੱਗ ਗਏ, ਲੋਕ ਤਾਂ ਇਹਨਾਂ ਨੂੰ ਵੀ ਮਾੜਾ ਕਹਿਣਗੇ, ਠੀਕ ਹੈ ਨੀ।
ਜੀ। ਲੋਕ ਦਾ ਜੀ ਸਹੀ ਗੱਲ।
ਇਹ ਚੀਜ਼ ਆ।
ਸੋ ਨੰਬਰ ਆਪਾਂ ਨੰਬਰ ਬੋਲੇ ਮਾੜੇ ਜੀ।
ਨੰਬਰ ਆਪਣਾ ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ, ਇਹ ਸਾਡੇ ਕਾਲਿੰਗ ਨੰਬਰ ਨੇ।
ਜੀ ਜੀ ਜੀ
ਤੇ ਇਹਦੇ ਵਿੱਚ ਜਿਹੜਾ ਬਾਹਠ ਅੱਠ ਪੈਂਤੀ ਸੈਂਤੀ ਹਜ਼ਾਰ ਸੱਤਰ ਵਾਲਾ, ਇਹ ਸਾਡਾ WhatsApp number ਵੀ ਹੈ ਨਾਲ, ਠੀਕ ਹੈ ਜੀ।
ਜੀ ਜੀ
ਤੇ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਵੀ ਮੈਂ ਕਿਸੇ ਨੂੰ ਕਾਲ ਕਰਕੇ ਇਹ ਨਹੀਂ ਕਹਿੰਦਾ ਵੀ ਮੈਨੂੰ ਪੈਸੇ ਪਾ ਦਿਓ, ਇਹ ਚੀਜ਼ ਦਾ ਧਿਆਨ ਰੱਖਿਓ, ਫੇਕ ਕਾਲਾਂ ਤੇ ਫੇਕ ਬੰਦੇ ਤੋਂ ਬਚੋ।
ਵੀ ਤੁਸੀਂ ਆਪ ਕਿਸੇ ਨੂੰ ਕਾਲ ਨਹੀਂ ਕਰਨੀ।
ਨਹੀਂ ਨਹੀਂ, ਮੈਂ ਨਹੀਂ ਵੀਰੇ ਕਿਸੇ ਨੂੰ ਕਾਲ ਕਰਦਾ, ਮੇਰੇ ਕੋਲ ਤਾਂ ਚੱਕਣ ਦਾ ਟਾਈਮ ਨਹੀਂ, ਮੈਂ ਕਿੱਥੋਂ ਕਰ ਲੂੰਗਾ। ਵੀ ਕਿਸੇ ਨੂੰ ਪੈਸਾ ਪਾ ਕੇ ਭਾਈ ਠੱਗੀ ਨਾ ਲਵਾ ਲਓ, ਇਹ ਚੀਜ਼ ਉਹਨਾਂ ਪਹਿਲਾਂ ਦੱਸ।
ਲਓ ਜੀ, ਇੱਕ WhatsApp ਦੀ ਟਿਕਟ ਵਾਲਾ ਵੀ ਤੁਹਾਨੂੰ ਦੁਬਾਰਾ ਦੱਸ ਦੀ, ਪਿਛਲੀ ਵੀਡੀਓ 'ਚ ਵੀ ਕਿਹਾ ਸੀ।
ਹਾਂ, WhatsApp ਤੇ ਵੀ ਟਿਕਟ ਨਾ ਪਾਇਓ, ਪਾਉਣੀ ਆ ਟਿਕਟ ਮਿਲ ਕੇ ਪਾਓ ਜਾਂ ਕੋਰੀਅਰ ਕਰਵਾਓ। ਹਾਰਡ ਕਾਪੀ ਤੁਹਾਡੇ ਹੱਥ 'ਚ ਆ ਤਾਂ ਤੁਸੀਂ ਮਾਲਕ ਹੋ, ਜੇ ਤੁਹਾਡੇ ਹੱਥ 'ਚ ਹੈਗੀ ਤਾਂ ਕੋਈ ਮਾਲਕ ਨਹੀਂ।
ਲਓ ਹੁਣ ਬਾਈ ਸੰਪਰਕ ਕਰ ਲਓ ਇਹਨਾਂ ਨਾਲ ਤੇ ਲੋਕੇਸ਼ਨ ਆਪਾਂ ਮਾੜੀ ਦੱਸ ਦੀ, ਲੋਕਾਂ ਨੂੰ ਪਤਾ ਲੱਗ ਜੇ।
ਲੋਕੇਸ਼ਨ ਆਪਣੀ ਵੀਰੇ ਅਮਰਗੜ੍ਹ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਹੈ ਜੀ, ਨੀਅਰ ਗੁਰਦੁਆਰਾ ਸਿੰਘ ਸਭਾ, ਪੰਡ ਲਾਟਰੀ ਏਜੰਸੀ। ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਦੁਕਾਨਾਂ ਆਹ ਨੇ ਮੇਰੀਆਂ ਦੋ, ਠੀਕ ਹੈ, ਆਹ ਦੋ ਦੁਕਾਨਾਂ ਨੇ।
ਜੀ। ਹੂੰ।
ਤੇ ਇਹਦੇ ਵਿੱਚ ਇੱਕ ਗੱਲ ਹੋਰ ਕਲੀਅਰ ਕਰਦਾ ਮੈਂ ਵੀ ਜਿਹੜੇ ਵੀਰ ਪੰਡ ਲਾਟਰੀ ਏਜੰਸੀ ਕੋਲ ਆਉਂਦੇ ਨੇ ਤਾਂ ਉਹ ਇੱਥੇ ਆ ਕੇ ਟਿਕਟ ਪਾਉਂਦੇ ਨੇ, ਤਾਂ ਉਸ ਦਿਨ ਕਿਤੇ ਹੋਰ ਟਿਕਟ ਨਾ ਪਾਉਣ, ਦੂਏ ਦਿਨ ਜਿੱਥੇ ਮਰਜ਼ੀ ਪਾ ਲੈਣ।
ਅੱਛਾ, ਠੀਕ ਆ
ਹਾਂਜੀ, ਇਹ ਚੀਜ਼ ਦਾ ਧਿਆਨ ਰੱਖਣ, ਜੇ ਡੇਟ ਆਫ ਬਰਥ ਜਾਣ ਦਾ ਟਾਈਮ ਲੈ ਕੇ ਆਉਂਦੇ ਨੇ ਤਾਂ ਉਰੇ ਜੋਗੀ ਰਹਿਣ।
ਜੀ।
ਕਹਿੰਦੇ ਦੋ ਘਰਾਂ ਦਾ ਪ੍ਰਾਹੁਣਾ ਭੁੱਖਾ ਮਰ ਜਾਂਦਾ, ਉਹ ਕੰਮ ਨਾ ਕਰਨਾ, ਠੀਕ ਹੈ।
ਵਾਹ, ਲਓ ਜੀ, ਸੰਪਰਕ ਨੰਬਰ ਬਾਈ ਉੱਤੇ ਚਲਾਤੇ ਆ, ਜਲਦੀ ਜਲਦੀ ਆ ਜਾਓ, ਹੋਲੀ ਬੰਪਰ ਭੱਜਿਆ ਆਉਂਦਾ।
ਤੇ ਇੱਕ ਗੱਲ ਹੋਰ ਥੋੜੀ ਵੀਡੀਓ ਕਰ ਦੇਣਾ, ਕਈ ਬੰਦੇ ਕਹਿੰਦੇ ਜੀ ਪੰਡ ਕੋਲ ਜਾਂਦੇ ਆ ਭੁੱਖੇ ਰਹਿ ਗਏ ਰੋਟੀ ਖਾਣ ਨੂੰ, ਆਹ ਬੰਦਾ ਖੜਾ ਸਾਹਮਣੇ ਢਾਬਾ, ਉੱਥੇ ਆ ਕੇ ਰੋਟੀ ਖਾਓ, ਠੀਕ ਹੈ, ਲੱਸੀ ਫਰੀ ਆ, ਘਰ ਵਰਗਾ ਸਵਾਦ।
ਹੂੰ ਹੂੰ ਓਕੇ, ਵਾਹ,
ਡੈਡੀ ਇਹ ਨਹੀਂ ਹੈਗਾ ਵੀ ਤੁਹਾਨੂੰ ਲੱਗੇ ਵੀ ਅਸੀਂ ਰੋਟੀ ਖਾ ਲਈ ਜੇ ਇੱਥੇ ਉੱਥੇ ਹੋਊ ਜਾਂ ਨਹੀਂ ਹੋਊ, ਇੱਥੇ ਢਾਬਾ ਸਾਰੀ ਫੈਸਿਲਿਟੀ ਆ ਪੰਡ ਲਾਟਰੀ ਏਜੰਸੀ।
ਸਾਰਾ ਕੁਝ ਮਿਲ ਜੂਗਾ, ਕੱਲੇ ਆਉਣ ਵਾਲੇ ਬਣੋ।
ਹਾਂ, ਬਾਕੀ ਆਉਣ ਵਾਲੇ ਬਣੋ, ਸੱਦ ਰਿਹਾ, ਚਾਹ ਮਿਲੂਗੀ, ਟਿਕਟ ਪਾਓ ਚਾਹੇ ਨਾ ਪਾਓ, ਚਾਹ ਪਾਣੀ ਫੁੱਲ ਸੇਵਾ।
ਵਾਹ ਜੀ, ਸੇਵਾ ਫੁੱਲ ਹੋਊਗੀ, ਇੱਕ ਵਾਰ ਆ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜੂਗਾ ਆਪੇ ਹੀ, ਹਨਾ।
ਹਾਂਜੀ,
ਸੋ ਵਾਹ ਜੀ, ਸ਼ੇਅਰ ਕਰਿਓ, ਟਾਈਮ ਕੱਢ ਕੇ ਆਉਣਾ।
ਵੀ ਸਾਡਾ ਕੀ ਹਿਸਾਬ ਕਿਤਾਬ ਆ, ਠੀਕ ਹੈ, ਟਾਈਮ ਕੱਢ ਕੇ ਆਉਣਾ, ਇੱਕ ਦਿਹਾੜੀ ਪੰਡ ਦੇ ਨਾਮ ਬਸ, ਠੀਕ ਹੈ ਜੀ।
ਵਾਹ ਜੀ, ਲਓ ਜੀ, ਜਦੋਂ ਮਰਜ਼ੀ ਆ ਜਾਓ, ਜੇ ਬਠਿੰਡੇ ਮਿਲਣਾ ਮੰਗਲਵਾਰ ਨੂੰ, ਲੁਧਿਆਣੇ ਮਿਲਣਾ ਸ਼ਨੀਵਾਰ ਨੂੰ, ਹਨਾ ਜੀ। ਬਾਕੀ ਦੇ ਅਮਰਗੜ੍ਹ।
ਹਾਂਜੀ, ਬਾਕੀ ਦੇ ਨਾਮ।
ਲਓ ਜੀ, ਸ਼ੇਅਰ ਕਰਿਓ, ਧੰਨਵਾਦ।